ਇੱਥੇ ਸਭ ਤੋਂ ਵੱਡੀ ਨੁਕਸਾਨ ਹੋਇਆ ਕਾਂਗਰਸ,
ਕੀ ਜਿਹੜੇ ਰਾਜਾ ਵੜਿੰਗ ਦੇ ਬਿਆਨ ਸੀ ਉਹਨਾਂ ਦਾ ਜ਼ਿਆਦਾ ਨੁਕਸਾਨ ਹੋਇਆ ਜਾਂ ਜਿਹੜਾ ਕੈਂਡੀਡੇਟ ਸੀ ਉਹ ਉਹਨਾਂ ਨੇ ਗਲਤ ਉਤਾਰਤਾ ਸੀ
ਔਰ ਉਹਦੇ ਆਪਦੇ ਪ੍ਰਧਾਨ ਨਹੀਂ ਲੋਡ ਕਰਾਇਆ।
ਉਹਨਾਂ ਦੇ ਬਿਆਨਾਂ ਨੇ?
ਖਾਲਿਸਤਾਨ ਦੀ ਗੱਲ ਕਹਿ ਕੇ, ਫਿਰ ਬੂਟਾ ਸਿੰਘ ਦੇ ਬਾਰੇ ਕਹਿ ਕੇ, ਤੇ ਜੇ ਤੁਸੀਂ ਇਹੋ ਜਿਹੇ ਬੋਲ ਕਹਿੰਦੇ ਬੜਾ ਬੋਲਣਾ ਬੋਲੀਏ ਕਰਤਾਰੋਂ ਦੇ। ਜਿਹੜਾ ਅਕਾਲੀ ਦਲ ਹੈ ਉਹ ਗੇਨ ਕਰ ਰਿਹਾ, ਜਿਹੜਾ ਵਾਪਸ ਪੰਜਾਬ ਹੈ ਉਹ ਥੱਲੇ ਜਾ ਰਿਹਾ। ਉਹਨੇ ਚੁਤਾਲੀ ਹਜ਼ਾਰ ਵੋਟ ਲਈ ਸੀ ਅੰਮ੍ਰਿਤਪਾਲ ਨੇ ਇੱਥੋਂ, ਉਹ ਵੀਹ ਹਜ਼ਾਰ ਤੇ ਰਹਿ ਗਏ।
ਹਾਲਾਂਕਿ ਮਨਦੀਪ ਸਿੰਘ ਤਾਂ ਇਹ ਵੀ ਕਹਿੰਦਾ ਕਹਿੰਦਾ ਜੇ ਮੈਂ ਨਾ ਖੜਦਾ ਤਾਂ ਸ਼ਾਇਦ ਅਕਾਲੀ ਦਲ ਜਿੱਤ ਜਾਂਦਾ।
ਨਹੀਂ, ਉਹਨੇ ਠੀਕ ਹੈ, ਜੇ ਦੋ ਜਿੱਤੇ ਹੋਏ ਸੀ ਪਹਿਲਾਂ ਇਹਨਾਂ ਦੇ, ਚਲੋ ਖਾਲਸਾ ਵੀ ਇਹਨਾਂ ਦੇ ਨਾਲ ਹੀ ਸੀ, ਤੇ ਉਹ ਐਮਪੀ ਦੇ ਤੌਰ ਤੇ ਤੇਰਾਂ ਚੋਂ ਦੋ ਜਿੱਤ ਕੇ ਵੀ ਕੋਈ ਖਾਸ ਗੱਲ ਤਾਂ ਹੋਈ ਨਹੀਂ ਡੂਢ ਸਾਲ ਚ। ਆਪ ਪਾਰਟੀ ਦੇ ਜਿੱਤਣ ਦਾ ਇੱਕੋ ਹੀ ਇਹਨਾਂ ਨੂੰ ਫਾਇਦਾ ਹੋਇਆ ਵੀ ਜਿਹੜੀ ਇਹਨਾਂ ਦੀ ਕਿਰਕਰੀ ਹੋਣੀ ਸੀ ਉਹ ਬਚ ਗਈ।
ਸਤਾਈ ਦਾ ਸੈਮੀਫਾਈਨਲ ਨਹੀਂ ਇਹ, ਉਹ ਤਾਂ ਕਹਿੰਦੇ ਸੈਮੀਫਾਈਨਲ ਜਿੱਤ ਲਿਆ ਸੀ।
ਨਾ, ਬਿਲਕੁਲ ਬਿਲਕੁਲ ਨਹੀਂ। ਉਹਦਾ ਹੁਣ ਤਾਂ ਸ਼ਰੇਆਮ ਪੈਸਾ ਵੰਡਿਆ ਗਿਆ, ਤੀਹ ਤੀਹ ਹਜ਼ਾਰ ਰੁਪਏ ਦਿੱਤਾ। ਚੋਣ ਕਮਿਸ਼ਨ ਸਾਡਾ ਬੜਾ ਗੱਪੀ ਹੈ। ਸੋ ਚੋਣ ਕਮਿਸ਼ਨ ਨੇ ਸਾਰੇ ਮਾਪਦੰਡ ਤੋੜ ਤੇ ਲੋਕਾਂ ਨੂੰ ਅੰਕੜੇ ਦੱਸਣ, ਇੱਕ ਵੀ ਨਹੀਂ ਕਰਿਆ।
ਬਿਹਾਰ ਚੋਣਾਂ ਨੂੰ ਕਿਵੇਂ ਦੇਖਦੇ ਹੋ? ਬੀਜੇਪੀ ਫਿਰ ਜਿੱਤੀ ਹੈ, ਮਹਾਗਠਬੰਧਨ ਫਿਰ ਹਾਰ ਗਿਆ।
ਤੇ ਜਦ ਸ਼ਕਨੀ ਪਾਸਾ ਸੁੱਟੇਗਾ ਤੇ ਫਿਰ ਤਾਂ ਪਾਂਡਵਾਂ ਨੇ ਹਾਰਨਾ ਹੀ ਹਾਰਨਾ, ਤੇ ਸਾਡੀ ਜਿਹੜੀ ਲੋਕਤੰਤਰ ਦੀ ਦਰੋਪਦੀ ਹੈ ਉਹਦਾ ਤਾਂ ਫਿਰ ਚੀਰ ਹਰਨ ਹੋਣਾ ਹੀ ਹੈ।